ਸਭ ਤੋਂ ਪਹਿਲਾਂ ਤਾਂ ਇਹ ਜੀ, ਮੈਂ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੀ ਆਸ ਰੱਖਣ ਵਾਲੀ ਸੰਗਤ, ਆਸਥਾ ਰੱਖਣ ਵਾਲੀ ਸੰਗਤ, ਉਹਨਾਂ ਸਾਰਿਆਂ ਨੂੰ, ਆਪ ਜੀ ਨੂੰ, ਮੀਡੀਆ ਟੀਮ ਨੂੰ, ਮੇਰੇ ਸਾਥੀਆਂ ਨੂੰ, ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਮੈਂ ਪਿਛਲੇ ਸਾਲ ਪਹਿਲੀ ਵਾਰੀ ਅ, ਭਗਵਾਨ ਸ਼੍ਰੀ ਵਾਲਮੀਕ, ਸੌਰੀ, ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਜਿਹੜੀ ਚੈਰੀਟੇਬਲ ਟਰਸਟ ਤੇ ਵੈਲਫੇਅਰ ਟਰਸਟ ਆ ਲਾਹੌਰੀ ਗੇਟ, ਇਹਨਾਂ ਨੂੰ ਇਹਨਾਂ ਨੇ ਮੌਕਾ ਦਿੱਤਾ ਸੀ ਮੈਨੂੰ ਇੱਥੇ ਪਹੁੰਚਣ ਦਾ। ਔਰ ਫਿਰ ਮੈਂ ਦੇਖਿਆ ਕਿ ਜਿਹੜਾ ਇਹ ਚੈਰੀਟੇਬਲ ਕੰਮ ਕਰ ਰਹੇ ਨੇ, ਜਿਵੇਂ ਐਜੂਕੇਸ਼ਨ ਦੇ ਸੰਬੰਧੀ, ਗਰਲਸ ਦੇ ਸੰਬੰਧੀ, ਉਹਨਾਂ ਨੂੰ ਜਿਹੜੀ ਇਹ ਸਿੱਖਿਆ ਵਾਸਤੇ ਸਪੋਰਟ ਕਰਦੇ ਨੇ, ਉਹ ਬਹੁਤ ਕਾਬਲੇ ਤਾਰੀਫ ਹੈ। ਔਰ ਇਹ ਮੈਂ ਕਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਦੀ ਇਹਨਾਂ ਸਾਰਿਆਂ ਤੇ ਕਿਰਪਾ ਹੈ ਔਰ ਇਹ ਦਿਹਾੜਾ ਹਰ ਸਾਲ ਪੂਰੇ ਪੰਜਾਬ 'ਚ, ਹਿੰਦੁਸਤਾਨ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਮੈਂ ਆਸ ਉਮੀਦ ਕਰਦਾ ਕਿ ਜਿਵੇਂ ਇਹ ਚੈਰੀਟੇਬਲ ਵੈਲਫੇਅਰ ਟਰਸਟ ਲੋਕਾਂ ਦੀ ਸੇਵਾ ਕਰ ਰਿਹਾ ਹੈ, ਸੇਵਾ ਕਰਦੇ ਰਹਿਣਗੇ ਔਰ ਆਸ਼ੀਰਵਾਦ ਲੈਂਦੇ ਰਹਿਣਗੇ। ਮੈਂ ਇਹਨਾਂ ਦਾ ਵੀ ਕਮੇਟੀ ਦਾ ਪੂਰਾ ਧੰਨਵਾਦ।
ਜਿਹੜਾ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਪਚਵੰਜਾ ਪੂਜਾ ਉਤਸਵ ਜਿਹੜਾ ਭਗਵਾਨ ਸ਼੍ਰੀ ਵਿਸ਼ਵਕਰਮਾ ਮੰਦਿਰ, ਵਿਸ਼ਵਕਰਮਾ ਮਾਰਗ, ਲਾਹੌਰੀ ਗੇਟ, ਪਟਿਆਲਾ ਵਿਖੇ ਮਨਾਇਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਮੇਅਰ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਕੌਮ ਹੈ, ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਵਾਲੀ ਹੈ, ਮੇਕ ਇਨ ਇੰਡੀਆ, ਜੋ ਕਿ ਅੱਜ ਤੁਸੀਂ ਦੇਖੋ ਵੀ ਜਿੰਨੀਆਂ ਨਵੀਆਂ ਇਨੋਵੇਸ਼ਨ ਆ ਰਹੀਆਂ ਨੇ, ਉਹ ਸਾਰੀਆਂ ਹੀ ਜਿਹੜੀਆਂ ਨੇ ਵਿਸ਼ਵਕਰਮਾ ਭਾਈਚਾਰਾ ਰਾਮਗੜ੍ਹੀਆ ਸਮਾਜ ਵੱਲੋਂ ਹੋ ਰਹੀਆਂ ਨੇ। ਔਰ ਜੋ ਇਸ ਮੰਦਰ ਵਾਸਤੇ ਕਾਰਪੋਰੇਸ਼ਨ ਨੇ ਔਰ ਐਮਐਲਏ ਸਾਹਿਬ ਨੇ ਜੋ ਵੀ ਇੱਥੇ ਇਹਨਾਂ ਨੇ ਅਨਾਉਂਸਮੈਂਟਸ ਕੀਤੀਆਂ ਨੇ, ਅਸੀਂ ਭਗਵਾਨ ਸ੍ਰੀ ਵਿਸ਼ਵਕਰਮਾ ਵੈਲਫੇਅਰ ਐਜੂਕੇਸ਼ਨ ਚੈਰੀਟੇਬਲ ਟਰਸਟ ਵੱਲੋਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਨਾਲ ਮਿਲ ਕੇ ਜੋ ਸਮਾਜ ਹੈ, ਇਕੱਲਾ ਰਾਮਗੜ੍ਹੀਆ ਔਰ ਵਿਸ਼ਵਕਰਮਾ ਸਮਾਜ ਦਾ ਨਹੀਂ ਹੋਏਗਾ, ਉਹ ਸਮੁੱਚੀ ਜਿਹੜੀ ਲੋਕਾਈ ਹੈ, ਜਿਹੜੇ ਲੋਕ ਵਸਦੇ ਨੇ ਇੱਥੇ ਪਟਿਆਲੇ ਦੇ ਅੰਦਰ, ਉਹ ਸਾਰਿਆਂ ਦੇ ਵਰਤੋਂ ਯੋਗ ਜਿਹੜੀ ਚੀਜ਼ ਹੋਏਗੀ। ਜੋ ਇਹਨਾਂ ਨੇ ਗੇਟ ਕਿਹਾ ਔਰ ਫੋਕਲ ਪੁਆਇੰਟ ਦੇ ਅੰਦਰ ਵਿਸ਼ਵਕਰਮਾ ਚੌਂਕ ਕਿਹਾ ਹੈ ਔਰ ਪੰਜ ਸੌ ਗਜ ਜਿਹੜੀ ਜਗ੍ਹਾ ਔਰ ਪੰਜਾਹ ਲੱਖ ਦੀ ਅਨਾਉਂਸਮੈਂਟ ਕੀਤੀ ਹੈ, ਮੈਂ ਆਪਣੇ ਟਰਸਟ ਵੱਲੋਂ, ਆਪਣੀ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਹੀ ਪਟਿਆਲਾ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਵਿਦੇਸ਼ ਵਾਸੀ ਸਾਰੇ ਹਿੰਦੁਸਤਾਨੀਆਂ ਨੂੰ ਅੱਜ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ।
ਅੱਜ ਸਾਰੀ ਰਾਮਗੜ੍ਹੀਆ ਬਰਾਦਰੀ ਨੂੰ ਬਹੁਤ ਬਹੁਤ ਮੁਬਾਰਕਬਾਦ। ਵਿਸ਼ਵਕਰਮਾ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ ਸਾਰੇ ਹਿੰਦੁਸਤਾਨੀਆਂ ਨੂੰ, ਪੰਜਾਬ ਵਾਲਿਆਂ ਨੂੰ ਔਰ ਪਟਿਆਲਾ ਦੇ ਸ਼ਹਿਰ ਵਾਸੀਆਂ ਨੂੰ ਵਿਸ਼ਵਕਰਮਾ ਦੀਆਂ ਬਹੁਤ ਬਹੁਤ ਮੁਬਾਰਕਬਾਦ। ਇਹ ਸੂਈ ਤੋਂ ਲੈ ਕੇ ਜਹਾਜ਼ ਤੱਕ ਅੱਜ ਅਸੀਂ ਬਣਾ ਰਹੇ ਹਾਂ, ਮੇਕ ਇਨ ਇੰਡੀਆ ਚੱਲ ਰਿਹਾ ਹੈ, ਤਾਂ ਇਹਨਾਂ ਦੀ ਬਦੌਲਤ ਹੈ। ਪਰਮਾਤਮਾ ਇਹਨਾਂ ਨੂੰ ਕਾਰੋਬਾਰ ਤੇ ਤਰੱਕੀ ਬਖਸ਼ੇ ਔਰ ਲੋਕਾਂ ਦੀ ਸੇਵਾ ਕਰੇ ਨਾਲ ਹਿੰਦੁਸਤਾਨ ਅੱਜ।
ਮੈਂ ਚਾਰ ਪੰਜ ਦੇਸ਼ਾਂ ਦੇ ਵਿੱਚ ਪਹਿਲੇ ਨੰਬਰਾਂ ਤੇ ਆ ਰਹੀ ਹੈ, ਉਹ ਰਾਮਗੜੀਆ ਦੀ ਬਦੌਲਤ ਹੈ। ਔਰ ਅੱਜ ਇਹਨਾਂ ਦੀ ਜਿਹੜੀ ਮੁੱਖ ਮੰਗ ਸੀਗੀ, ਪਹਿਲਾਂ ਅਸੀਂ ਹਾਊਸ ਦੇ ਵਿੱਚ ਇੱਕ ਤਾਂ ਕੈਪੀਟਲ 'ਚ ਵਿਸ਼ਵਕਰਮਾ ਗੇਟ ਦਾ ਜਿਹੜਾ ਮਤਾ ਪਾਸ ਕਰਤਾ ਔਰ ਫੋਕਲ ਪੁਆਇੰਟ ਤੇ ਵਿਸ਼ਵਕਰਮਾ ਚੌਂਕ ਬਣਾਉਣ ਦਾ ਮਤਾ ਪਾਸ ਕਰਤਾ। ਔਰ ਐਮਐਲਏ ਸਾਹਿਬ ਨੇ ਅੱਜ ਜਿਹੜਾ ਅਨਾਉਂਸ ਕਰਕੇ ਗਏ ਹੈ ਪੰਜ ਸੌ ਗਜ ਤੇ ਪੰਜਾਹ ਲੱਖ, ਜੋ ਵੀ ਅਸੀਂ ਸਿਸਟਮ ਦੇ ਨਾਲ ਉਹ ਦੇਖ ਕੇ, ਕਿਉਂਕਿ ਮਹਿਤਾ ਜੀ ਵੀ ਸਾਡੇ ਉਰੇ ਸੀ ਪ੍ਰਧਾਨ ਜੀ, ਉਹ ਕਹਿੰਦੇ ਜਗ੍ਹਾ ਵਧਾ ਦਿਓ, ਮਤਲਬ ਮਗਰ ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈਗੇ ਉਹਨਾਂ ਨੂੰ ਅਡਾਪਟ ਕਰਕੇ ਉਹ ਵੀ ਜਗ੍ਹਾ ਇਹਨਾਂ ਨੂੰ ਦੇ ਦਿੱਤੀ ਜਾਏਗੀ, ਕਿਉਂਕਿ ਸਾਡਾ ਪਰਿਵਾਰ ਦਾ ਅੰਗ ਹੈ, ਸਾਡਾ ਪਰਿਵਾਰ ਹੀ ਹੈ। ਕਿਉਂ ਮੈਂ ਸ਼ਹਿਰ ਵਾਸੀ ਹਾਂ, ਸਾਰਾ ਮੇਰਾ ਇਹਨਾਂ ਨਾਲ ਪਿਆਰ ਹੈ। ਮੈਂ ਮੇਅਰ ਥੋੜਾ ਇਹਨਾਂ ਇਹ ਲੋਕ ਮੈਨੂੰ ਮੇਅਰ ਬਣਾਉਣ ਵਾਲੇ ਹੈ ਨਾ, ਮੈਂ ਤਾਂ ਇਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗਾ। ਅੱਜ ਭਗਵਾਨ ਵਿਸ਼ਵਕਰਮਾ ਡੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
ਕਮੇਟੀ ਵੱਲੋਂ ਮੰਗ ਸੀ ਜਗ੍ਹਾ ਦੀ ਔਰ ਐਮਐਲਏ ਸਾਹਿਬ ਅੱਜ ਐਲਾਨ ਵੀ ਕਰਕੇ ਗਏ ਨੇ। ਕਾਰਪੋਰੇਸ਼ਨ ਵੱਲੋਂ ਕਿਸ ਤਰ੍ਹਾਂ ਦਾ ਕੰਮ?
ਦੇਖੋ, ਕਾਰਪੋਰੇਸ਼ਨ ਜਿਹੜਾ ਰੂਲ ਐਂਡ ਰੈਗੂਲੇਸ਼ਨ ਹੈ ਉਹ ਅਸੀਂ ਅਡਾਪਟ ਕਰਾਂਗੇ ਔਰ ਜਿੰਨੀ ਜਲਦੀ ਹੋ ਸਕਿਆ ਪੁਰਾਣੀਆਂ ਸਰਕਾਰਾਂ ਵਾਂਗ ਕੰਮ ਨਹੀਂ ਕਰਾਂਗੇ। ਜਿੰਨੀ ਜਲਦੀ ਹੋ ਸਕਿਆ ਇਹਨਾਂ ਦੇ ਭਵਨ ਦਾ ਨਿਰਮਾਣ ਕਰਨ ਵਾਸਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼।